ਇਹ ਜਿਹੜੀ ਆਪਾਂ ਦੂਜਾ ਸੂਆ ਵੈੜ ਚੈੱਕ ਕੀਤੀ ਹੈ, ਦੋ ਮਹੀਨਿਆਂ ਦੇ ਕਰੀਬ ਕਰੀਬ ਹੈ ਜੀ। ਇਹਨੂੰ ਆਪਾਂ ਕਨਵੈਨਸ਼ਨਲ ਸੀਮਨ ਭਰਿਆ ਸੀ ਰਮਾਡਾ ਦਾ। ਅੱਗੇ ਵੀ ਬਾਈ ਕੋਲੇ ਰਮਾਡਾ ਦਾ ਬੱਚਾ ਖੜਿਆ, ਇੱਕ ਕਾਫ ਖੜਿਆ ਹੈ। ਤੇ ਇਹ ਦੋ ਮਹੀਨਿਆਂ ਦੇ ਕਰੀਬ, ਕੋਈ ਪੰਜ ਸੱਤ ਦਿਨ ਘੱਟ ਆ, ਪ੍ਰੈਗਨੈਂਸੀ ਹੈ। ਇਹ ਰਿਪੀਟਰ ਸੀਗੀ ਜਿਹਦਾ ਅਸੀਂ ਟਰੀਟਮੈਂਟ ਕਰਿਆ। ਟਰੀਟਮੈਂਟ ਕਰਨ ਤੋਂ ਬਾਅਦ ਹੁਣ ਇਸ ਟਾਈਮ ਦੋ ਮਹੀਨਿਆਂ ਦੇ ਕਰੀਬ ਕਰੀਬ ਇਹ ਪ੍ਰੈਗਨੈਂਸੀ ਹੈ। ਤੇ ਬਾਈ ਜੀ ਨਾਲ ਤੁਹਾਡੀ ਗੱਲ ਕਰਾਉਣਾ, ਇਹ ਵੀ ਬਾਈ ਜੀ ਬਰੀਡ ਤੇ ਹੀ ਕੰਮ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਸੀਮਨ ਫਿਲ ਕਰਿਆ ਸੀ ਆਪਾਂ ਇਹਦੇ ਜੀ?
ਬਾਈ ਜੀ, ਆਪਾਂ ਇਹਨੂੰ ਰਮਾਡਾ ਦਾ ਸੀਮਨ ਫਿਲ ਕਰਿਆ ਸੀਗਾ।
ਪਹਿਲਾਂ ਇਹਦਾ ਬੱਚਾ ਕਿਹੜਾ ਜੀ?
ਪਹਿਲਾਂ ਵੀ ਇਹਨਾਂ ਰਮਾਡਾ ਹੀ ਆ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਕਨਵੈਨਸ਼ਨਲ ਭਰਿਆ ਜੀ ਰਮਾਡਾ ਦਾ।
ਠੀਕ ਹੈ ਜੀ।
ਤੇ ਇਸ ਵਾਰੀ ਵੀ ਇਹਨੂੰ ਰਮਾਡਾ ਹੀ ਭਰਿਆ ਗਾ।
ਬਾਈ ਜੀ, ਹੁਣ ਆਪਾਂ ਇਹ ਚੈੱਕ ਕਰੀਏ ਨਾ, ਜਿੱਥੋਂ ਤੱਕ ਮੈਂ ਤੁਹਾਨੂੰ ਪਚਾਨਵੇਂ ਪਰਸੈਂਟ ਸ਼ੋਰ ਕਰ ਚੁੱਕਿਆ ਵੀ ਇਹ ਫੀਮੇਲ ਹੀ ਬੱਚਾ ਆਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਹੁਣ ਆਪਾਂ ਜਦੋਂ ਇਹ ਸੂਵੇਗੀ, ਪਾਰਚੂਲੇਸ਼ਨ ਹੋਵੇਗੀ, ਆਪਾਂ ਇਸ ਤਰ੍ਹਾਂ ਦੀ ਫਿਰ ਵੀਡੀਓ ਸ਼ੂਟ ਕਰਕੇ ਆਪਣੇ ਜਿੰਨੇ ਵੀ ਫੇਸਬੁੱਕ ਚੈਨਲ ਦੇ ਫੇਸਬੁੱਕ ਪੇਜ ਨਾਲ ਜੁੜੇ ਹੋਏ ਨੇ, ਆਪਾਂ ਸਾਰਿਆਂ ਨੂੰ ਦੱਸਾਂਗੇ ਵੀ ਅਸੀਂ ਪੌਣੇ ਦੋ ਮਹੀਨਿਆਂ ਦੀ ਚੈੱਕ ਕਰਕੇ ਫੀਮੇਲ ਮੇਲ ਫੀਮੇਲ ਦੱਸਦੇ ਹਾਂ ਤੇ ਇਹ ਫੀਮੇਲ ਹੀ ਬੱਚਾ ਆਊਗਾ ਜੀ।
ਜੀ ਜੀ, ਇਹ ਬਿਲਕੁਲ ਸਹੀ ਗੱਲ ਆ ਵੀ ਡਾਕਟਰ ਸਾਹਿਬ ਨੇ ਆਪਾਂ ਨੂੰ ਕਿਹਾ ਸੀਗਾ ਤੇ ਉਹੀ ਆਪਣੇ ਰਿਜ਼ਲਟ ਆਇਆ ਜੀ, ਤੇ ਬੜੀ ਖੁਸ਼ੀ ਹੋਈ ਹੈ ਕਿ ਇਹ ਚੈੱਕ ਪਾਸ ਆ, ਤੇ ਧੰਨਵਾਦ ਡਾਕਟਰ ਸਾਹਿਬ ਦਾ ਅਸੀਂ ਕਰਦੇ ਹਾਂ ਵੀ ਜਿਹੜਾ ਟਾਈਮ ਤੋਂ ਟਾਈਮ ਸਾਨੂੰ ਸੇਵਾਵਾਂ ਦਿੰਦੇ ਨੇ। ਧੰਨਵਾਦ ਜੀ।
Thank you ਵੀਰ ਜੀ। ਬਾਕੀ ਵੀਰ ਵੀਰ ਬਰੀਡ ਤੇ ਕੰਮ ਕਰ ਰਿਹਾ, ਅਜੇ ਸਟਾਰਟਿੰਗ ਹੈ ਬਾਈ ਦੀ। ਵੈੜਾਂ ਸੋਹਣੀਆਂ। ਆਹ ਰਮਾਡਾ ਦਾ ਕਾਫ ਖੜਾ ਇੱਕ ਜੀ। ਕਿੰਨੇ ਮਹੀਨਿਆਂ ਦਾ ਜੀ ਇਹ?
ਬਾਈ ਜੀ, ਇਹਨੂੰ ਲਗਭਗ ਛੇ ਕੁ ਮਹੀਨੇ ਹੋ ਚੱਲੇ ਆ।
ਠੀਕ ਹੈ ਜੀ।
ਤੇ ਛੇ ਮਹੀਨੇ ਦੀ ਆ, ਫੀਮੇਲ ਆ, ਤੇ ਇਹ ਮੌਂਟਰੀਅਲ ਦੀ ਆ, ਵਰਲਡ ਵਾਈਡ ਦੀ।
ਮੌਂਟਰੀਅਲ ਦੀ ਹੈ, ਵਰਲਡ ਵਾਈਡ ਮੌਂਟਰੀਅਲ।
ਇਹ ਆਪਾਂ ਕਿਸੇ ਫਰੈਂਡ ਤੋਂ ਲਈ ਸੀਗੀ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਹੁਣ ਜਿਹੜਾ ਸੀਮਨ ਭਰਿਆ ਹੈਗਾ, ਉਹ ਆਪਾਂ ਸਟ੍ਰਾਈਕਰ ਦਾ ਭਰਿਆ ਜੀ।
ਸਟ੍ਰਾਈਕਰ ਦਾ ਭਰਿਆ ਜੀ।
ਹਾਂਜੀ ਹਾਂਜੀ ਹਾਂਜੀ।
ਬਾਈ ਨੇ ਨਵਾਂ ਕੰਮ ਕੀਤਾ। ਇਸ ਤਰ੍ਹਾਂ ਜਿਹੜੇ ਬੰਦੇ ਬਰੀਡ ਤੇ ਕੰਮ ਕਰਦੇ ਆ, ਸਾਨੂੰ ਵੀ ਦਿਲੋਂ ਖੁਸ਼ੀ ਹੁੰਦੀ ਹੈ ਵੀ ਉਹਨਾਂ ਬੰਦਿਆਂ ਦਾ ਫੁੱਲ ਸਪੋਰਟ ਕਰੀਏ ਤੇ ਉਹਨਾਂ ਦੇ ਨਾਲ ਖੜੀਏ। ਧੰਨਵਾਦ ਸਾਰੇ ਸਾਥੀਆਂ ਦਾ। ਸਾਡੇ ਪੇਜ ਨੂੰ ਫੋਲੋ ਕਰੋ, ਫੇਸਬੁੱਕ ਪੇਜ ਨੂੰ ਫੋਲੋ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਸੇ ਵੀ ਕਨਵੈਨਸ਼ਨਲ ਸੀਮਨ ਬਾਰੇ ਜਾਂ ਸੈਕਸਰ ਸੀਮਨ ਬਾਰੇ ਕੋਈ ਵੀ ਸਾਡੇ ਤੋਂ ਸਲਾਹ ਮਸ਼ਵਰਾ ਲੈਣਾ ਹੋਵੇ, ਫੋਨ ਕਾਲ, ਸਾਡੀ ਫੋਨ ਨੰਬਰ ਹੈ ਚੁਰਾਨਵੇਂ ਸੱਤ ਚੁਰਾਸੀ ਸਤਾਰਾਂ ਸੱਤ ਚੁਰਾਨਵੇਂ, ਸਕਰੀਨ ਦੇ ਉੱਪਰ ਵੀ ਮੈਂਸ਼ਨ ਕਰ ਦਿਆਂਗੇ। ਧੰਨਵਾਦ ਸਾਰੇ ਸਾਥੀਆਂ ਦਾ।